ਕਿਉਂਕਿ ਰੱਬ ਦੇ ਘਰ 'ਚ ਜਾਣਾ ਹੋਵੇ ਤਾਂ ਸਤਿਕਾਰ ਨਹੀਂ, ਜਿੱਦਾਂ ਕਹਿੰਦੇ ਨਾ, ਉਹਦੇ ਦਰ ਤੇ ਤਾਂ ਮੰਗਤਾ ਬਣ ਕੇ ਜਾਣਾ ਪੈਂਦਾ, ਕੂਕਰ ਬਣ ਕੇ ਜਾਣਾ ਪੈਂਦਾ ਹੈ। ਫਿਰ ਜਾ ਕੇ ਆਸ਼ਿਕ ਜਿਹੜਾ ਹੈ ਨਾ, ਆਸ਼ਿਕ ਜਦੋਂ ਜਾਂਦਾ ਹੈ, ਉਹ ਤਾਂ ਆਪਣਾ ਦਿਲ ਵਿਛਾ ਕੇ ਜਾਂਦਾ ਹੈ। ਉਹ ਇਹ ਸੋਚ ਕੇ ਨਹੀਂ ਜਾਂਦਾ ਕਿ ਫੁੱਲਾਂ ਦੇ ਹਾਰ ਮਿਲਣਗੇ। ਉਹ ਕਹਿੰਦਾ ਉੱਥੇ ਜਾ ਕੇ ਚਮੜੀ ਵੀ ਉਤਰਦੀ ਹੈ ਤਾਂ ਉਹ ਵੀ ਉਤਾਰਨ ਨੂੰ ਤਿਆਰ ਆ, ਬਸ ਉਹਦੀ ਝਲਕ ਮਿਲ ਜਾਵੇ ਮਹਿਬੂਬ ਦੀ। ਤਾਂ ਹੀ ਤਾਂ ਕਹਿੰਦੇ ਨਾ, ਫਕੀਰ ਦੀ ਨਜ਼ਰ ਚ ਆਣਾ ਵੀ ਬਹੁਤ ਬੜੀ ਗੱਲ ਹੈ। ਇੱਕ ਬੜਾ ਪਿਆਰਾ ਸ਼ਬਦ ਹੈ ਕਿ ਅੱਖ ਅੱਖ ਦੇ ਵਿੱਚ ਵੀ ਫਰਕ ਹੁੰਦਾ, ਅੱਖ ਅੱਖ ਦੇ ਵਿੱਚ ਵੀ ਫਰਕ ਹੁੰਦਾ, ਇੱਕ ਜ਼ਾਲਿਮ ਤੇ ਇੱਕ ਫਕੀਰ ਦੀ ਅੱਖ। ਜ਼ਰਾ ਗੌਰ ਕਰਨਾ, ਇੱਕ ਜ਼ਾਲਮ ਦੀ ਅੱਖ ਹੁੰਦੀ ਹੈ ਔਰ ਇੱਕ ਹੁੰਦੀ ਹੈ ਫਕੀਰ ਦੀ ਅੱਖ। ਇਸ ਲਈ ਕਹਿੰਦੇ ਆ, ਅੱਖ ਅੱਖ ਦੇ ਵਿੱਚ ਵੀ ਫਰਕ ਹੁੰਦਾ, ਇੱਕ ਜ਼ਾਲਿਮ ਤੇ ਇੱਕ ਫਕੀਰ ਦੀ ਅੱਖ। ਲੱਖਾਂ ਜ਼ੁਲਮ ਕਰਦੀ ਅੱਖ ਜ਼ਾਲਮਾਂ ਦੀ, ਕਰਦੀ ਰਹਿਮਤ ਹੈ ਸਦਾ ਫਕੀਰ ਦੀ ਅੱਖ। ਲੱਖਾਂ ਜ਼ੁਲਮ ਕਰਦੀ ਅੱਖ ਜ਼ਾਲਮਾਂ ਦੀ, ਕਰਦੀ ਰਹਿਮਤ ਸਦਾ ਹੈ ਫਕੀਰ ਦੀ ਅੱਖ। ਇੱਕ ਅੱਖ ਦੀਵਾਨਿਆਂ ਕਰੇ ਚੋਰੀ, ਇੱਕ ਅੱਖ ਦੀਵਾਨਿਆਂ ਕਰੇ ਚੋਰੀ, ਚੋਰੋਂ ਕੁਤਬ ਕਰਦੀ ਦਸਤਗੀਰ ਦੀ ਅੱਖ। ਨਾ ਸਮਝੀਂ ਰੱਬ ਤੋਂ ਜੁਦਾ ਇਸ ਨੂੰ, ਹੁੰਦੀ ਰੱਬ ਦੀ ਅੱਖ ਹੈ ਫਕੀਰ ਦੀ ਅੱਖ। ਕਹਿੰਦੇ ਜੁਦਾ ਨਾ ਸਮਝੀਂ ਇਹਨੂੰ, ਕਿਉਂਕਿ ਜਦੋਂ ਫਕੀਰ ਆਪਣੀਆਂ ਅੱਖਾਂ ਨਾਲ ਦੇਖ ਲੈਂਦੇ ਤਾਂ ਹੁੰਦੀ ਰੱਬ ਦੀ ਅੱਖ। ਜਿੱਦਾਂ ਹੁਣ ਤੁਸੀਂ ਦੇਖਦੇ ਹੋ ਨਾ, ਕਈ ਵਾਰ ਕੈਮਰੇ ਲੱਗੇ ਹੁੰਦੇ ਆ, ਉਹ ਕੈਮਰੇ ਲੱਗੇ ਹੁੰਦੇ ਆ ਨਾ, ਉਹ ਕੈਮਰੇ ਕਿਉਂ ਲਾਏ ਹੁੰਦੇ ਆ? ਤਾਂ ਕਿ ਜਿੱਥੇ ਸਕਰੀਨ ਹੈ, ਪਿੱਛੇ ਬੈਠਾ ਕੋਈ ਦੇਖ ਸਕੇ। ਬੰਦਾ ਕਹਿੰਦਾ ਦੇਖਦਾ ਕੈਮਰਾ ਹੈ, ਪਰ ਕੈਮਰੇ ਨੂੰ ਉਹਦਾ ਕੀ ਮਤਲਬ? ਦੇਖਣ ਵਾਲਾ ਤਾਂ ਪਿੱਛੇ ਆਪਰੇਟਰ ਬੈਠਾ ਕੋਈ, ਜਿਹੜਾ ਸਭ ਕੁਝ ਦੇਖ ਰਿਹਾ, ਕਿਹੜਾ ਕੀ ਕਰ ਰਿਹਾ ਹੈ। ਇੱਦਾਂ ਸਮਝ ਲਓ, ਇਹ ਫਕੀਰ ਦੀ ਅੱਖ ਉਹ ਕੈਮਰਾ ਜਿਹਦੇ ਜ਼ਰੀਏ ਰੱਬ ਤੁਹਾਨੂੰ ਦੇਖਦਾ ਹੈ। ਸਮਝਦੇ ਹੋ ਕਿ ਨਹੀਂ? ਉਹ ਪ੍ਰਮਾਤਮਾ ਤੁਹਾਨੂੰ ਦੇਖਦਾ ਹੈ। ਇਸ ਲਈ ਤਾਂ ਹੀ ਤਾਂ ਗੁਰੂਆਂ ਨੇ ਵੀ ਕਿਹਾ, ਨਜ਼ਰੀ ਨਜ਼ਰ ਨਿਹਾਲ। ਨਿਹਾਲ ਹੋ ਜਾਂਦਾ ਹੈ ਜਿਹੜਾ ਗੁਰੂਆਂ, ਰਹਿਬਰਾਂ, ਫਕੀਰਾਂ ਦੀ ਨਜ਼ਰ ਵਿੱਚ ਆ ਜਾਂਦਾ ਹੈ। ਪਰ ਨਜ਼ਰ ਵਿੱਚ ਆਉਣ ਵਾਸਤੇ ਵੀ ਕਰਮ ਕਰਨਾ ਪੈਂਦਾ ਹੈ। ਨਜ਼ਰ ਚ ਆਂਦਾ ਕੌਣ ਹੈ? ਹੁਣ ਜ਼ਰਾ ਗੌਰ ਕਰਨਾ, ਤੁਸੀਂ ਇੱਕ ਰੇਲਵੇ ਸਟੇਸ਼ਨ ਤੇ ਜਾਂਦੇ ਹੋ ਜਾਂ ਤੁਸੀਂ ਕਿਸੇ ਮੇਲੇ 'ਚ ਜਾਂਦੇ ਹੋ ਜਾਂ ਕਿਸੇ ਬੱਸ ਸਟੈਂਡ ਤੇ ਜਾਂਦੇ ਹੋ, ਕਿੰਨੇ ਲੋਕ ਤੁਹਾਡੀਆਂ ਨਜ਼ਰਾਂ ਮੋਹਰ ਦੀ ਘੁੰਮਦੇ ਆ? ਘੁੰਮਦੇ ਆ ਕਿ ਨਹੀਂ? ਪਰ ਸਾਰੇ ਤੁਹਾਡੀ ਨਜ਼ਰ ਚ ਆਂਦੇ ਆ? ਹਜ਼ਾਰਾਂ ਹੀ ਲੋਕ ਗੁਜ਼ਰ ਜਾਂਦੇ ਐ, ਹਜ਼ਾਰਾਂ ਲੋਕ ਤੁਹਾਡੇ ਮੂਹਰੇ ਆਂਦੇ ਐ, ਚਲੇ ਜਾਂਦੇ ਐ। ਤੁਸੀਂ ਕਿਸੇ ਦੁਕਾਨ ਤੇ ਜਾਂਦੇ ਹੋ, ਉੱਥੇ ਕੁਝ ਖਰੀਦਦੇ ਹੋ, ਤਾਂ ਕਿੰਨੇ ਲੋਕ ਗਾਹਕ ਹੋਰ ਵੀ ਖੜੇ ਹੁੰਦੇ ਆ, ਪਰ ਤੁਹਾਡੀ ਨਜ਼ਰ 'ਚ ਕੋਈ ਨਹੀਂ ਆਂਦਾ। ਤੁਹਾਡੀ ਨਜ਼ਰ 'ਚ ਕੌਣ ਆਂਦਾ ਹੈ? ਤੁਹਾਡੀ ਨਜ਼ਰ 'ਚ ਉਹ ਆਂਦਾ ਜਿਹੜਾ ਕੁਝ ਖਾਸ ਕਰੇ, ਕੁਝ ਅੱਛਾ ਕਰੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਪਰਮਾਤਮਾ ਦੀ ਜਾਂ ਫਕੀਰਾਂ ਦੀ ਨਜ਼ਰ 'ਚ ਆਉਣ ਵਾਸਤੇ ਵੀ ਸਾਨੂੰ ਕੁਝ ਖਾਸ ਕਰਨਾ ਪੈਣਾ ਹੈ। ਜਿੱਦਾਂ ਹਜ਼ਰਤ ਅਲੀ ਕਹਿੰਦੇ ਸੀ ਨਾ, ਇੱਥੇ ਹਜ਼ਰਤ ਅਲੀ ਦਾ ਬੜਾ ਪਿਆਰਾ ਇੱਕ ਸ਼ਬਦ ਹੈ।
ਕਿ ਕਾਮਯਾਬੀ, ਕਿਉਂਕਿ ਉਹਨਾਂ ਨੇ ਤਾਂ ਅਰਬੀ ਚ ਕਿਹਾ, ਪਰ ਅਸੀਂ ਇੱਥੇ ਉਹਦਾ ਅਨੁਵਾਦ ਕਰ ਰਹੇ ਹਾਂ ਹਿੰਦੀ ਚ। ਉਹ ਕਹਿੰਦੇ, कामयाबी, खुशी, सेहत और रहमत कभी किसी का इंतजार नहीं करती। ਜ਼ਰਾ ਹੁਣ ਗੌਰ ਕਰਨਾ, ਕੁਝ ਚੀਜ਼ਾਂ ਉਹਨਾਂ ਨੇ ਕਹੀਆਂ, ਚਾਹੇ ਸਾਡੀ ਸਿਹਤ ਹੈ, ਚਾਹੇ ਕਾਮਯਾਬੀ ਹੈ, ਚਾਹੇ ਖੁਸ਼ੀ ਹੈ, ਚਾਹੇ ਰੱਬ ਦੀ ਰਹਿਮਤ ਹੈ। ये कभी किसी का इंतजार नहीं करती। ਉਹ ਕਹਿੰਦੇ ਇਹ ਚੀਜ਼ਾਂ ਨਾ, ਜੇ ਰਹਿਮਤ ਨੂੰ ਹਾਸਲ ਕਰਨਾ ਹੈ, ਅੱਛੀ ਸਿਹਤ ਪਾਣੀ ਹੈ, ਕਾਮਯਾਬੀ ਪਾਣੀ ਹੈ, ਸਫਲਤਾ ਪਾਣੀ ਹੈ, ਖੁਸ਼ੀਆਂ ਪਾਣੀਆਂ ਹੈ, ਤਾਂ ਇਹ ਚੀਜ਼ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ ਕਿ ਮੈਂ ਖੜੀ ਹਾਂ ਤਾਂ ਕੋਈ ਆ ਕੇ ਮੈਨੂੰ ਲੈ ਜਾਵੇ। ਬੋਲੋ, ਸਮਝਦੇ ਹੋ ਕਿ ਨਹੀਂ? अगर इनको पाना है तो, अगर इनको पाना है तो तुम्हें कोशिश करनी पड़ेगी। कोशिश करो और इनको हासिल कर लो, यही है इनको पाने का राज। ਸਮਝ ਆਈ ਕਿ ਨਹੀਂ? ਲਾਈਨ ਤਾਂ ਛੋਟੀ ਜਿਹੀ ਹੈ, ਪਰ ਇਹਦੇ 'ਚ ਇਸ਼ਾਰਾ ਬਹੁਤ ਬੜਾ ਹੈ। ਹੁਣ ਫਰਜ਼ ਕਰੋ ਬੰਦਾ ਕਹਿੰਦਾ, ਮੇਰੇ ਮਾਲਿਕ, ਮੈਨੂੰ ਤੇਰੀ ਰਹਿਮਤ ਚਾਹੀਦੀ ਹੈ, ਤਾਂ ਕੀ ਰਹਿਮਤ ਕਿਤੇ ਸਾਡਾ ਇੰਤਜ਼ਾਰ ਕਰ ਰਹੀ ਹੈ ਕਿ ਅਸੀਂ ਚੱਲ ਕੇ ਜਾਵਾਂਗੇ, ਮਿਲ ਜਾਏਗੀ? ਕਹਿੰਦੇ ਨਹੀਂ, ਤੂੰ ਐਸਾ ਕਰਮ ਕਰ, ਕੁਝ ਅੱਛਾਈ ਕਰ, ਕੁਝ ਨੇਕੀ ਕਰ, ਆਪਣੇ ਮਾਲਿਕ ਦਾ ਚਾਹੇ ਸਿਮਰਨ ਕਰ, ਚਾਹੇ ਕੋਈ ਅੱਛਾ ਕਰਮ ਕਰ, ਕਿਉਂਕਿ ਜਦੋਂ ਤੂੰ ਰਹਿਮਤ ਦੀ ਖੋਜ ਵਿੱਚ ਜਾਏਗਾ ਤਾਂ ਤੈਨੂੰ ਕੀ ਪਤਾ ਰਹਿਮਤ ਕਿੱਥੇ ਹੈ। ਪਰ ਜਦੋਂ ਤੂੰ ਕੁਝ ਅੱਛਾ ਕਰੇਗਾ, ਉਹ ਕਰੇਗਾ ਕਿ ਤੂੰ ਰੱਬ ਦੀਆਂ ਨਜ਼ਰਾਂ ਚ ਆਏਗਾ, ਫਕੀਰਾਂ ਦੀਆਂ ਨਜ਼ਰਾਂ ਚ ਆਏਗਾ, ਤਾਂ ਤੂੰ ਜਿੱਥੇ ਵੀ ਹੋਏਗਾ, ਰਹਿਮਤ ਖੁਦ ਚੱਲ ਕੇ ਤੇਰੇ ਤੱਕ ਆ ਜਾਏਗੀ। ਇਸ ਲਈ ਇਹਦੇ ਵਾਸਤੇ ਕੋਸ਼ਿਸ਼ ਕਰਨੀ ਪੈਂਦੀ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਹ ਕੋਈ ਇਦਾਂ ਨਹੀਂ ਹੈ ਕਿ ਜਿੱਦਾਂ ਬੰਦਾ ਕਹਿੰਦਾ ਸੂਰਜ ਆਪਣੇ ਆਪ ਹੀ ਚੜ੍ਹ ਜਾਣਾ, ਮੈਨੂੰ ਕੋਈ ਕੋਸ਼ਿਸ਼ ਕਰਨ ਦੀ ਜ਼ਰੂਰਤ ਨਹੀਂ, ਮੈਂ ਬੈਠਾ ਹਾਂ, ਚਾਹੇ ਸੋ ਜਾਵਾਂ, ਬੇਹੋਸ਼ ਹੋਵਾਂ, ਸੂਰਜ ਚੜ੍ਹ ਜਾਣਾ, ਰੋਸ਼ਨੀ ਮਿਲ ਜਾਣੀ ਹੈ। ਜਾਂ ਹੋਰ ਬਹੁਤ ਚੀਜ਼ਾਂ ਇਦਾਂ ਦੀਆਂ ਹੈ, ਚਾਹੇ ਬਰਸਾਤ ਕਹਿ ਲਓ, ਚਾਹੇ ਸੂਰਜ ਦਾ ਚੜ੍ਹਨਾ ਕਹਿ ਲਓ, ਰਾਤ ਦਾ ਕਹਿ ਲਓ, ਦਿਨ ਦਾ ਕਹਿ ਲਓ, ਮੌਸਮ ਕਹਿ ਲਓ, ਇੱਥੇ ਬੰਦੇ ਦੀ ਕੋਸ਼ਿਸ਼ ਦੀ ਲੋੜ ਨਹੀਂ ਹੈ। ਹੁਣ ਤੁਸੀਂ ਚਾਹੇ ਸੁੱਤੇ ਹੋਵੋ, ਜਾਗਦੇ ਹੋਵੋ, ਸੂਰਜ ਨੇ ਚੜ੍ਹਨਾ ਹੈ, ਡੁੱਬ ਜਾਣਾ ਹੈ, ਰਾਤ ਆਣੀ ਹੈ, ਦਿਨ ਆ ਜਾਣਾ ਹੈ। ਪਰ ਜੇ ਸਾਨੂੰ ਰਹਿਮਤ ਚਾਹੀਦੀ ਹੈ ਤਾਂ ਉਹ ਸਾਨੂੰ ਇਦਾਂ ਨਹੀਂ ਮਿਲ ਜਾਣੀ, ਉਹਦੀ ਖਾਤਰ ਸਾਨੂੰ ਕੁਝ ਕਰਨਾ ਪੈਣਾ ਹੈ। ਇਸ ਲਈ ਆਪਣੇ ਆਪ ਨੂੰ ਪੁੱਛੋ ਕਿ ਮੈਂ ਰਹਿਮਤ ਮੰਗਦਾ ਤਾਂ ਹਾਂ ਕਿ ਮੇਰੇ ਮਾਲਿਕ, ਮੈਨੂੰ ਤੇਰੀ ਰਹਿਮਤ ਚਾਹੀਦੀ ਹੈ, ਪਰ ਮੈਂ ਰਹਿਮਤ ਨੂੰ ਹਾਸਲ ਕਰਨ ਵਾਸਤੇ ਕਰਮ ਕੀ ਕਰਦਾ? ਸਭ ਤੋਂ ਪਹਿਲਾਂ ਸਵਾਲ ਪੁੱਛਣਾ ਆਪਣੇ ਆਪ ਨੂੰ। ਇਸ ਲਈ ਇੱਥੇ ਉਹਨਾਂ ਨੇ, ਹਜ਼ਰਤ ਅਲੀ ਨੇ ਤਿੰਨ ਚਾਰ ਚੀਜ਼ਾਂ ਜੋੜੀਆਂ ਹੈ ਇਹਦੇ 'ਚ। ਕਾਮਯਾਬੀ ਵੀ ਉਹਨਾਂ ਨੇ ਕਿਹਾ ਹੈ, ਸਿਹਤ ਵੀ ਕਿਹਾ ਹੈ, ਖੁਸ਼ੀ ਵੀ ਕਿਹਾ ਹੈ ਔਰ ਰੱਬ ਦੀ ਰਹਿਮਤ ਵੀ ਕਿਹਾ ਹੈ। ਪਰ ਅਸੀਂ ਕਹਾਂਗੇ ਇਹਦੇ ਨਾਲ ਨਾਲ ਹੋਰ ਬਹੁਤ ਚੀਜ਼ਾਂ ਹੈ। ਅਗਰ ਇਨਸਾਨ ਉਹ ਵੀ ਇਹਦੇ ਨਾਲ ਜੋੜ ਦੇਵੇ ਤਾਂ ਫਿਰ ਪਤਾ ਲੱਗਦਾ ਕਿ ਵਾਕਿਆ ਹੀ ਅਗਰ ਪ੍ਰੇਮ ਚਾਹੀਦਾ ਹੈ, ਇੱਜ਼ਤ ਚਾਹੀਦੀ ਹੈ, ਸਤਿਕਾਰ ਚਾਹੀਦਾ ਹੈ, ਤਾਂ ਉਹਦੇ ਵਾਸਤੇ ਵੀ ਕੁਛ ਨਾ ਕੁਛ ਸਾਨੂੰ ਕੋਸ਼ਿਸ਼ ਕਰਨੀ ਪੈਣੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਅੱਜ 11ਵੀਂ ਰੋਜ਼ ਦਾ ਦਿਨ ਹੈ, ਸਤਸੰਗ ਚੱਲ ਰਿਹਾ ਹੈ, ਤੁਸੀਂ ਕੋਸ਼ਿਸ਼ ਕੀਤੀ, ਦਰਬਾਰ ਤੱਕ ਆ ਗਏ, ਤੇ ਇਹਦਾ ਮਤਲਬ ਨਜ਼ਰ ਚ ਆ ਗਏ ਤੁਸੀਂ। ਤਾਂ ਜਿਨ੍ਹਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ, ਜੋ ਘਰੇ ਹੀ ਬੈਠੇ ਰਹਿ ਗਏ, ਹੁਣ ਉਹ ਘਰ ਬੈਠੇ ਕਹਿਣ ਕਿ ਮਾਲਕੋ ਰਹਿਮਤ ਕਰ ਦਿਓ, ਤਾਂ ਮਾਲਕ ਨੇ ਕਹਿਣਾ, ਮੈਂ ਤਾਂ ਰਹਿਮਤ ਦਾ ਦਰਵਾਜ਼ਾ ਖੋਲ੍ਹਿਆ ਸੀ, ਪਰ ਤੂੰ ਹੀ ਦਰਵਾਜ਼ੇ ਤੱਕ ਨਹੀਂ ਆਇਆ, ਤੂੰ ਘਰ ਹੀ ਬੈਠਾ ਰਹਿ ਗਿਆ। ਤੂੰ ਚੁਣਾਵ ਕੀਤਾ ਘਰ ਬੈਠਣ ਦਾ, ਚੁਣਾਵ ਕੀਤਾ ਕਿਤੇ ਹੋਰ ਜਾਣ ਦਾ। ਇੱਧਰ ਮੇਰੀ ਰਹਿਮਤ ਦਾ ਦਰਵਾਜ਼ਾ ਖੁੱਲ੍ਹਾ ਸੀ, ਤੂੰ ਦੌੜਦਾ ਕਿਤੇ ਹੋਰ ਸੀ। ਤਾਂ ਦੋਸ਼ ਮੇਰਾ ਨਹੀਂ ਹੈ, ਦੋਸ਼ ਤੇਰਾ ਹੈ, ਕਿਉਂਕਿ ਤੂੰ ਹੀ ਮੇਰੀ ਰਹਿਮਤ ਦੇ ਘਰ ਤੱਕ ਨਹੀਂ ਪਹੁੰਚਿਆ, ਮੈਂ ਤਾਂ ਰਹਿਮਤ ਲੈ ਕੇ ਬੈਠਾ ਸੀ। ਸਮਝਦੇ ਹੋ ਕਿ ਨਹੀਂ? ਜਦੋਂ ਅਸੀਂ ਫਕੀਰਾਂ ਵੱਲ ਚੱਲ ਕੇ ਜਾਂਦੇ ਹਾਂ, ਗੁਰੂਆਂ ਰਹਿਬਰਾਂ ਵੱਲ ਚੱਲ ਕੇ ਜਾਂਦੇ ਹਾਂ, ਪਵਿੱਤਰ ਸਥਾਨਾਂ ਤੇ ਚੱਲ ਕੇ ਜਾਂਦੇ ਹਾਂ, ਜਾਂ ਅਸੀਂ ਇਹਨਾਂ ਹੱਥਾਂ ਨਾਲ ਕੋਈ ਦਾਨ ਪੁੰਨ ਦਾ ਕੰਮ, ਸੇਵਾ ਦਾ ਕੰਮ ਕਰਦੇ ਹਾਂ, ਨੇਕੀ ਦਾ ਕੰਮ ਕਰਦੇ ਹਾਂ, ਅੱਛਾਈ ਦਾ ਕੰਮ ਕਰਦੇ ਹਾਂ, ਤਾਂ ਸਮਝ ਲਓ ਅਸੀਂ ਉਹ ਕਰਮ ਕਰ ਰਹੇ ਹਾਂ ਜਿਹਦੇ ਨਾਲ ਉਹਦੀ ਰਹਿਮਤ ਸਾਡੇ ਤੱਕ, ਕਹਿ ਦਿਓ, ਪਹੁੰਚੇਗੀ। ਤਾਂ ਜੇ ਅਸੀਂ ਇਹ ਕਰਮ ਹੀ ਨਾ ਕਰੀਏ, ਹੁਣ ਕਹਿੰਦੇ ਨਾ ਹਵਾ ਵੀ ਲੈਣੀ ਹੋਵੇ ਤਾਂ ਬਟਨ ਤੱਕ ਜਾਣਾ ਹੀ ਪੈਂਦਾ ਹੈ, ਬਟਨ ਦਬਾਓ ਫਿਰ ਪੱਖਾ ਚੱਲਣਾ ਹੈ। ਤਾਂ ਜੇ ਬੰਦਾ ਉੱਥੇ ਬੈਠਾ ਕਹੀ ਜਾਵੇ, ਰੱਬਾ ਪੱਖਾ ਚਲਾ ਦੇ, ਤਾਂ ਰੱਬ ਨੇ ਕਹਿਣਾ, ਭਾਈ ਹੱਥ ਦਿੱਤੇ ਆ, ਪੈਰ ਦਿੱਤੇ ਆ, ਬਟਨ ਵੀ ਸਾਹਮਣੇ ਹੈ, ਇਲੈਕਟ੍ਰੀਸ਼ੀਅਨ ਕਰ ਗਿਆ ਸਭ ਕੁਝ, ਠੀਕ ਹੈ, ਹਵਾ ਮੇਰੀ ਹੈ, ਪਰ ਇੰਨਾ ਕੁ ਤਾਂ ਤੂੰ ਕਰ ਲੈ ਨਾ, ਬਟਨ ਦਬਾ ਦੇ, ਮੰਗਣ ਦੀ ਲੋੜ ਕੀ ਹੈ? ਇੱਦਾਂ ਹੀ ਅਸੀਂ ਕਵਾਂਗੇ, ਇੱਕ ਬੰਦਾ ਉਹ ਹੈ ਜੋ ਰਹਿਮਤ ਮੰਗਦਾ ਹੈ ਪਰ ਕਰਦਾ ਕੁਝ ਨਹੀਂ, ਔਰ ਇੱਕ ਉਹ ਹੈ ਜਿਹੜਾ ਕਰਦਾ ਹੈ, ਉਹਨੂੰ ਮੰਗਣ ਦੀ ਲੋੜ ਨਹੀਂ, ਉਹਨੂੰ ਮਿਲਦਾ ਹੀ ਚਲਾ ਜਾਂਦਾ ਹੈ।
ਹੁਣ ਤੁਸੀਂ ਆਪਣੇ ਆਪ ਨੂੰ ਪੁੱਛਣਾ ਹੈ ਕਿ ਤੁਸੀਂ ਮੰਗਣ ਵਾਲਿਆਂ ਚੋਂ ਜਾਂ ਕਰਨ ਵਾਲਿਆਂ ਚੋਂ? ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਇੱਕ ਹੁੰਦਾ ਕਰਨ ਵਾਲਾ, ਇੱਕ ਹੁੰਦਾ ਮੰਗਣ ਵਾਲਾ। ਜਿੱਦਾਂ ਦੱਸਿਆ, ਮੰਗਣ ਵਾਲੇ ਦਾ ਕੰਮ ਸਿਰਫ ਮੰਗਣਾ ਹੀ ਹੈ, ਕਰਨਾ ਉਹਨਾਂ ਕੁਝ ਵੀ ਨਹੀਂ ਹੈ। ਤੇ ਇੱਕ ਹੁੰਦਾ ਹੈ ਕਰਨ ਵਾਲਾ ਕਿ ਮੈਂ ਕੀ ਕਰ ਸਕਦਾ ਹਾਂ। ਤਾਂ ਹੀ ਤਾਂ ਕਿਹਾ ਜਾਂਦਾ ਨਾ, ਇੱਕ ਮੰਗਤਾ ਹੁੰਦਾ ਜੋ ਹਰ ਵੇਲੇ ਮੰਗਦਾ ਹੀ ਹੈ, ਤਾਂ ਇੱਕ ਆਸ਼ਿਕ ਹੁੰਦਾ ਹੈ ਜੋ ਹਰ ਵੇਲੇ ਦਿੰਦਾ ਹੀ ਹੈ। ਕਹਿੰਦਾ, ਮੈਂ ਕੀ ਕਰ ਸਕਦਾ ਆਪਣੇ ਮਹਿਬੂਬ ਦੀ ਖਾਤਰ, ਮੈਂ ਉਹ ਕਰਾਂ, ਤਾਂ ਮਿਲਦਾ ਵੀ ਸਭ ਕੁਝ ਫਿਰ ਉਸ ਨੂੰ ਹੀ ਹੈ ਜਿਹੜਾ ਇਸ਼ਕ ਕਰਦਾ ਹੈ, ਜਿਹੜਾ ਮੁਹੱਬਤ ਕਰਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਨਹੀਂ ਤਾਂ ਆਪਣੇ ਆਪ ਨੂੰ ਪੁੱਛੋ ਕਿ ਅਗਰ ਇੱਕ ਇਨਸਾਨ ਹੋਵੇ ਜਿਹੜਾ ਤੁਹਾਡੇ ਤੋਂ ਮੰਗੀ ਜਾਵੇ, ਮੰਗੀ ਜਾਵੇ, ਤੰਗ ਕਰ ਦੇ ਮੰਗ ਮੰਗ ਕੇ, ਤਾਂ ਦੂਜਾ ਹੋਵੇ ਜਿਹੜਾ ਤੁਹਾਨੂੰ ਕਹੇ, ਦੱਸ ਮੈਂ ਤੈਨੂੰ ਖੁਸ਼ ਕਿੱਦਾਂ ਕਰ ਸਕਦਾ, ਦੱਸ ਮੈਂ ਤੇਰੀ ਖਾਤਰ ਕੀ ਕਰ ਸਕਦਾ, ਤਾਂ ਤੁਹਾਡਾ ਵੱਸ ਚੱਲੇ ਤਾਂ ਤੁਸੀਂ ਕਹਿਣਾ, ਇਹਨੂੰ ਸਾਰੀਆਂ ਖੁਸ਼ੀਆਂ ਦੇਵਾਂ, ਕਿਉਂਕਿ ਇਹ ਸਭ ਕੁਝ ਮੇਰੀ ਖਾਤਰ ਹੀ ਤਾਂ ਕਰ ਰਿਹਾ ਹੈ। ਸਮਝਦੇ ਹੋ ਕਿ ਨਹੀਂ? ਇਹੀ ਫਰਕ ਹੁੰਦਾ ਹੈ ਮੰਗਣ ਵਾਲੇ ਵਿੱਚ ਔਰ ਇੱਕ ਆਸ਼ਿਕ ਦੇ ਵਿੱਚ। ਆਸ਼ਿਕ ਹਮੇਸ਼ਾ ਉਹਦੀ ਖੁਸ਼ੀ ਦੇਖਦਾ ਹੈ ਕਿ ਮੈਂ ਕੀ ਕਰ ਸਕਦਾ, ਤਾਂ ਮੰਗਤਾ ਕਹਿੰਦਾ, ਮੈਨੂੰ ਕੀ ਮਿਲ ਸਕਦਾ ਹੈ, ਮੈਨੂੰ ਕਿੱਦਾਂ ਮਿਲ ਸਕਦਾ ਹੈ? ਉਹ ਮੰਗਤਾ ਹੀ ਰਹਿ ਜਾਂਦਾ ਹੈ। ਤਾਂ ਜਿਹੜਾ ਦੇਣ ਦੀ ਕਲਾ ਸਿੱਖ ਜਾਂਦਾ, ਉਹੀ ਬਣ ਜਾਂਦਾ ਹੈ ਦਾਤੇ ਨਾਲ ਮਿਲ ਕੇ ਦਾਤਾ। ਫਿਰ ਉਹਨੂੰ ਕਦੀ ਦਾਤਾ ਕਹਿੰਦਾ, ਹੁਣ ਤੂੰ ਕਰ ਰਿਹਾ ਆ, ਤਾਂ ਤੈਨੂੰ ਮੰਗਣ ਦੀ ਕੋਈ ਲੋੜ ਹੀ ਨਹੀਂ ਹੈ। ਇਹ ਵਚਨ ਹੈ ਪਰਮਾਤਮਾ ਦੇ ਪਿਆਰਿਆਂ ਦਾ। ਇਸ ਲਈ ਚੈੱਕ ਕਰਨਾ ਹੈ ਆਪਣੇ ਆਪ ਨੂੰ, ਇਹ ਦੇਖਣਾ ਹੈ ਆਪਣੇ ਆਪ ਨੂੰ ਕਿ ਮੈਂ ਸਿਰਫ ਮੰਗਣ ਵਾਲਿਆਂ ਚੋਂ ਨਾ ਹੋਵਾਂ, ਮੇਰੇ ਅੰਦਰ ਭਾਵਨਾ ਹੋਵੇ ਕਿ ਰਹਿਮਤ ਮੇਰੇ ਤੱਕ ਆਪ ਚੱਲ ਕੇ ਆਏਗੀ ਅਗਰ ਮੈਂ ਕੁਝ ਐਸਾ ਕਰੂੰਗਾ ਕਿ ਜਿਹਦੇ ਨਾਲ ਉਹਦੀ ਨਜ਼ਰ ਮੇਰੇ ਤੇ ਹੋਵੇ। ਸਮਝਦੇ ਹੋ ਕਿ ਨਹੀਂ? ਜਿੱਦਾਂ ਕਈ ਵਾਰ ਦੇਖਣਾ ਨਾ, ਇਹਨੂੰ ਇਦਾਂ ਵੀ ਸਮਝ ਲਓ ਕਿ ਜਿਹੜੇ ਬੱਚੇ ਮਿਹਨਤ ਕਰਨ ਨੂੰ ਤਿਆਰ ਨਹੀਂ ਨਾ, ਉਹਨਾਂ ਨੂੰ ਪਿੱਛੇ ਪਿੱਛੇ ਜਾਣਾ ਪੈਂਦਾ ਟੀਚਰਾਂ ਦੇ, ਪਿੱਛੇ ਪਿੱਛੇ ਜਾਣਾ ਪੈਂਦਾ ਪ੍ਰਿੰਸੀਪਲ ਦੇ, ਜਾਂ ਪਿੱਛੇ ਪਿੱਛੇ ਜਾਣਾ ਪੈਂਦਾ ਪਿੱਛੇ ਤੱਕ। ਬੱਚਾ ਪਾਸ ਹੋ ਜਾਵੇ, ਦੱਸੋ ਕੀ ਕਰੀਏ, ਕਿੰਨੇ ਪੈਸੇ ਲਾ ਦਈਏ, ਕਿੱਦਾਂ ਸਰਟੀਫਿਕੇਟ ਮਿਲ ਜਾਵੇ, ਕਿੱਦਾਂ। ਤਾਂ ਹੁਣ ਗੌਰ ਕਰਨਾ, ਉਹਨਾਂ ਨੂੰ ਮਗਰ ਮਗਰ ਘੁੰਮਣਾ ਪੈਂਦਾ ਬੱਚੇ ਦੀ ਸਫਲਤਾ ਦੀ ਖਾਤਰ। ਤਾਂ ਜਿਹੜੇ ਖੁਦ ਮਿਹਨਤ ਕਰਦੇ ਆ, ਸਫਲਤਾ ਚੱਲ ਕੇ ਉਹਨਾਂ ਦੇ ਕੋਲ ਆਉਂਦੀ ਹੈ, ਉਹਨਾਂ ਨੂੰ ਕਿਸੇ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਸਮਝਦੇ ਹੋ ਕਿ ਨਹੀਂ ਸਾਡੀ ਗੱਲ? ਇਸ ਲਈ ਇੱਕ ਗੱਲ ਤੁਹਾਨੂੰ ਕਹਾਂਗੇ, ਕਈ ਇਨਸਾਨ ਕਹਿ ਦਿੰਦੇ ਐ, ਚਾਹੇ ਰਹਿਮਤ ਦੇ ਤੌਰ ਤੇ, ਚਾਹੇ ਦੁਨਿਆਵੀ ਤੌਰ ਤੇ। ਇੱਕ ਬੰਦਾ ਕਹਿੰਦਾ ਹੈ, ਮੈਂ ਇਹਨੂੰ ਹਾਸਲ ਨਹੀਂ ਕਰ ਸਕਦਾ ਜਾਂ ਮੈਂ ਇਹਨੂੰ ਖਰੀਦ ਨਹੀਂ ਸਕਦਾ ਕਿਉਂਕਿ ਮੈਂ ਬੜਾ ਗਰੀਬ ਹਾਂ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਜਦੋਂ ਅਸੀਂ ਕਹਿੰਦੇ ਮੈਂ ਇਹਨੂੰ ਹਾਸਲ ਨਹੀਂ ਕਰ ਸਕਦਾ, ਮੈਂ ਇਹਨੂੰ ਖਰੀਦ ਨਹੀਂ ਸਕਦਾ, ਤਾਂ ਅਸੀਂ ਕੀ ਆਪਣੇ ਆਪ ਨੂੰ ਸਾਬਿਤ ਕਰਦੇ ਹਾਂ ਕਿ ਮੈਂ ਬੜਾ ਕਮਜ਼ੋਰ ਹਾਂ, ਮੈਂ ਬੜਾ ਲਾਚਾਰ ਹਾਂ, ਮੈਂ ਬੜਾ ਕਮਜ਼ੋਰ ਹਾਂ, ਮੈਂ ਬੜਾ ਲਾਚਾਰ ਹਾਂ। ਪਰ ਜਿਹੜਾ ਮਾਲਿਕ ਦਾ ਆਸ਼ਿਕ ਹੁੰਦਾ ਨਾ, ਵਿਸ਼ਵਾਸ ਕਰਨ ਵਾਲਾ, ਉਹ ਇਹ ਨਹੀਂ ਕਦੀ ਕਹਿੰਦਾ ਕਿ ਮੈਂ ਇਸ ਨੂੰ ਹਾਸਲ ਨਹੀਂ ਕਰ ਸਕਦਾ ਜਾਂ ਮੈਂ ਇਹਨੂੰ ਖਰੀਦ ਨਹੀਂ ਸਕਦਾ। ਉਹ ਇੱਕੋ ਹੀ ਗੱਲ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਇਹਨੂੰ ਹਾਸਲ ਕਿੱਦਾਂ ਕਰ ਸਕਦਾ ਹਾਂ, ਇਹਨੂੰ ਖਰੀਦ ਕਿੱਦਾਂ ਕਰ ਸਕਦਾ ਹਾਂ, ਬਸ ਉਹ ਕੋਸ਼ਿਸ਼ ਮੈਂ ਕਰਨੀ ਹੈ ਔਰ ਇਹ ਚੀਜ਼ ਮੇਰੇ ਤੱਕ ਜ਼ਰੂਰ ਪਹੁੰਚੇਗੀ। ਜ਼ਰਾ ਸਮਝਣਾ, ਇੱਕ ਪੁਆਇੰਟ ਹੈ ਇਹ। ਜਦੋਂ ਇੱਕ ਬੰਦਾ ਕਹਿੰਦਾ ਨਾ, ਮੈਂ ਰੱਬ ਨੂੰ ਹਾਸਲ ਨਹੀਂ ਕਰ ਸਕਦਾ, ਇਹਦਾ ਮਤਲਬ ਹੈ ਉਹ ਆਪਣੇ ਆਪ ਨੂੰ ਇੰਨਾ ਨੀਵਾਂ ਸਮਝਦਾ ਹੈ ਕਿ ਮੇਰੀ ਔਕਾਤ ਹੀ ਨਹੀਂ ਰੱਬ ਤੱਕ ਪਹੁੰਚਣ ਦੀ। ਪਰ ਇੱਕ ਰੱਬ ਦਾ ਆਸ਼ਿਕ ਕਹਿੰਦਾ ਹੈ ਕਿ ਠੀਕ ਹੈ, ਅੱਜ ਮੇਰੇ ਕੋਲ ਚੀਜ਼ ਨਹੀਂ ਹੈ, ਪਰ ਮੈਂ ਉਹਨੂੰ ਹਾਸਲ ਕਿੱਦਾਂ ਕਰ ਸਕਦਾ, ਉਹ ਰਸਤਾ ਲੱਭਾਂ ਤਾਂ ਕਿ ਉਹ ਚੀਜ਼ ਮੇਰੇ ਤੱਕ ਚੱਲ ਕੇ ਆਵੇ। ਇਹਨੂੰ ਕਹਿੰਦੇ ਸਮਝਦਾਰ। ਸਮਝਦੇ ਹੋ ਕਿ ਨਹੀਂ? ਕਿਉਂਕਿ ਪਰਮਾਤਮਾ ਸਭ ਨੂੰ ਸਮਾਂ ਦਿੰਦਾ ਹੈ, ਮੌਕਾ ਦਿੰਦਾ ਹੈ, ਪਰ ਉਹ ਮੌਕੇ ਦਾ ਫਾਇਦਾ ਕੋਈ ਵਿਰਲਾ ਉਠਾਉਂਦਾ ਹੈ। ਜਿਸ ਤਰ੍ਹਾਂ ਇੱਥੇ ਦੁਨਿਆਵੀ ਇੱਕ ਗੱਲ ਯਾਦ ਆ ਗਈ, ਫਿਰ ਬਾਬਾ ਫਰੀਦ ਦੀ ਗੱਲ ਵੱਲ ਜਾਵਾਂਗੇ। ਇੱਕ ਵਾਰ ਨਾ ਲਾਈਵ ਇੰਟਰਵਿਊ ਹੋ ਰਹੀ ਸੀ ਬਿਲ ਗੇਟਸ ਦੀ, ਜੋ ਕਿ ਦੁਨੀਆ ਦੇ ਅਮੀਰ ਆਦਮੀਆਂ ਚੋਂ ਗਿਣਿਆ ਜਾਂਦਾ ਹੈ। ਲਾਈਵ ਇੰਟਰਵਿਊ ਚੱਲ ਰਹੀ ਸੀ, ਤਾਂ ਜਿਹੜੇ ਪੱਤਰਕਾਰ ਯਾਨੀ ਇੰਟਰਵਿਊ ਲੈ ਰਹੇ ਸੀ, ਇੱਕ ਔਰਤ ਸੀ ਤੇ ਇੱਕ ਆਦਮੀ ਸੀ। ਉਹ ਦੋਨੇ ਬੈਠੇ ਹੋਏ ਤਾਂ ਸਾਹਮਣੇ ਬਿਲ ਗੇਟਸ ਬੈਠਾ ਹੈ। ਤਾਂ ਉਹ ਆਦਮੀ ਨੇ ਪੁੱਛਿਆ ਬਿਲ ਗੇਟਸ ਨੂੰ, ਜੀ ਤੁਹਾਡੀ ਕਾਮਯਾਬੀ ਦਾ ਰਾਜ਼ ਕੀ ਹੈ? ਤੁਹਾਡੀ ਕਾਮਯਾਬੀ ਦਾ ਰਾਜ਼ ਕੀ ਹੈ? ਸਫਲਤਾ ਦਾ ਰਾਜ਼ ਕੀ ਹੈ? ਤਾਂ ਉਸ ਵੇਲੇ ਬਿਲ ਗੇਟਸ ਨੇ ਕੀ ਕੀਤਾ? ਲਾਈਵ ਚੱਲਦੇ ਵਿੱਚ ਹੀ ਆਪਣੀ ਕੋਟ ਦੀ ਜੇਬ ਚੋਂ ਚੈੱਕ ਬੁੱਕ ਕੱਢੀ ਔਰ ਟੇਬਲ ਤੇ ਰੱਖ ਦਿੱਤੀ। ਔਰ ਚੈੱਕ ਬੁੱਕ ਰੱਖ ਕੇ ਉਹਨੇ ਕੀ ਕਿਹਾ ਉਸ ਆਦਮੀ ਨੂੰ ਕਿ ਇਹਦੇ 'ਚ ਜਿੰਨੀ ਮਰਜ਼ੀ ਅਮਾਉਂਟ ਭਰ ਲੈ, ਮੈਂ ਸਾਈਨ ਕਰਨ ਨੂੰ ਤਿਆਰ ਹਾਂ।
ਜ਼ਰਾ ਸਮਝਣਾ, ਲਾਈਵ ਸਾਹਮਣੇ ਕਹਿ ਦਿੱਤਾ ਕਿ ਇਹ ਚੈੱਕ ਬੁੱਕ ਰੱਖੀ ਹੈ ਸਾਹਮਣੇ, ਜਿੰਨੀ ਮਰਜ਼ੀ ਅਮਾਉਂਟ ਭਰ ਲੈ ਇਹ 'ਚ। ਅਮਾਉਂਟ ਦਾ ਮਤਲਬ ਜਿੰਨੇ ਮਰਜ਼ੀ ਪੈਸੇ ਚੈੱਕ ਬੁੱਕ 'ਚ ਆਪਣੇ ਹੱਥਾਂ ਨਾਲ ਤੂੰ ਭਰ ਲੈ, ਮੈਂ ਸਾਈਨ ਕਰਕੇ ਚੈੱਕ ਹੁਣੇ ਤੈਨੂੰ ਦੇ ਦੂੰ। ਕਹਿੰਦੇ ਪੱਤਰਕਾਰ ਹੈਰਾਨ ਰਹਿ ਗਿਆ, ਮੈਂ ਸਵਾਲ ਕੁਝ ਪੁੱਛਿਆ, ਇਹਨਾਂ ਨੇ ਚੈੱਕ ਬੁੱਕ ਅੱਗੇ ਰੱਖ ਦਿੱਤੀ ਕਿ ਭਰ ਲੈ ਅਮਾਉਂਟ ਔਰ ਮੈਂ ਸਾਈਨ ਕਰਨ ਨੂੰ ਤਿਆਰ ਹਾਂ। ਉਹ ਦੇਖਦਾ ਰਿਹਾ ਕਿ ਕੈਮਰੇ ਲਾਈਵ ਚੱਲ ਰਹੇ, ਲੱਖਾਂ ਦਰਸ਼ਕ ਦੇਖ ਰਹੇ ਇਸ ਵੇਲੇ, ਉਹਨਾਂ ਨੇ ਚੈੱਕ ਬੁੱਕ ਨੂੰ ਹੱਥ ਤੱਕ ਨਹੀਂ ਲਾਇਆ। ਬਿਲ ਗੇਟਸ ਨੇ ਦੂਸਰੀ ਵਾਰ ਕਿਹਾ, ਕਹਿੰਦਾ, ਦੇਖ ਕੀ ਰਿਹਾ ਹੈ? ਭਰ ਅਮਾਉਂਟ, ਮੈਂ ਸਾਈਨ ਕਰਨ ਨੂੰ ਤਿਆਰ ਹਾਂ। ਪਰ ਹੁਣ ਲਾਈਵ ਹੋਣ ਕਰਕੇ ਉਹਨੇ ਸੋਚਿਆ ਹੀ ਨਹੀਂ ਕਿ ਇਹਨੂੰ ਹੱਥ ਲਾਵਾਂ, ਨਹੀਂ ਤਾਂ ਲੋਕਾਂ ਨੇ ਕੀ ਕਹਿਣਾ ਹੈ। ਕਹਿੰਦੇ ਤੀਸਰੀ ਵਾਰ ਕਿਹਾ, ਉਹਨੇ ਨਹੀਂ ਚੱਕੀ ਤਾਂ ਬਲਕਿ ਉਹ ਚੈੱਕ ਬੁੱਕ ਇਦਾਂ ਬਿਲ ਗੇਟਸ ਵੱਲ ਨੂੰ ਸਰਕਾ ਦਿੱਤੀ। ਕਹਿੰਦਾ, ਮਹਾਰਾਜ ਲਓ ਤੁਸੀਂ, ਲਾਈਵ ਚੱਲ ਰਿਹਾ, ਮੈਂ ਨਹੀਂ ਕਰ ਸਕਦਾ, ਮੈਂ ਨਹੀਂ ਭਰ ਸਕਦਾ। ਬਿਲ ਗੇਟਸ ਨੇ ਚੱਕ ਕੇ ਰੱਖੀ। ਕਹਿੰਦੇ, ਤੂੰ ਮੇਰੀ ਸਫਲਤਾ ਦਾ ਰਾਜ਼ ਜਾਣਨਾ ਚਾਹੁੰਦਾ ਨਾ? ਜੇ ਤੇਰੀ ਜਗ੍ਹਾ ਮੈਂ ਹੁੰਦਾ ਤਾਂ ਮੈਂ ਚੈੱਕ ਬੁੱਕ ਭਰ ਦੇਣੀ ਸੀਗੀ, ਕਿਉਂਕਿ ਮੈਂ ਜ਼ਿੰਦਗੀ 'ਚ ਇੱਕ ਗੱਲ ਜਾਣਦਾ ਕਿ ਜਦੋਂ ਕੁਦਰਤ ਤੁਹਾਨੂੰ ਮੌਕਾ ਦੇਵੇ ਤਾਂ ਮੌਕੇ ਨੂੰ ਕਦੀ ਗੁਆਓ ਨਾ। ਇੱਥੇ ਲਾਈਵ ਸੀ, ਜੇ ਤੂੰ ਚੈੱਕ ਬੁੱਕ ਭਰ ਦਿੰਦਾ ਤਾਂ ਮੈਂ ਸਾਈਨ ਕਰ ਦੇਣੀ ਸੀ, ਕਿਉਂਕਿ ਲਾਈਵ ਵਿੱਚ ਮੈਂ ਨਾ ਨਹੀਂ ਕਰ ਸਕਦਾ ਸੀ। ਤੂੰ ਕਰੋੜ ਡਾਲਰ ਲਿਖ ਦਿੰਦਾ, ਮੈਂ ਕਰੋੜ ਦੇਣ ਨੂੰ ਤਿਆਰ ਸੀ। ਇੱਕ ਮੌਕਾ ਦਿੱਤਾ ਸੀ ਕਿਸਮਤ ਨੇ ਤੈਨੂੰ, ਪਰ ਤੂੰ ਆਪਣੇ ਹੱਥੀਂ ਉਹਨੂੰ ਠੁਕਰਾ ਦਿੱਤਾ। ਕਹਿੰਦੇ, ਮੈਂ ਕਦੀ ਮੌਕਾ ਨਹੀਂ ਠੁਕਰਾਇਆ। ਪਰ ਨਾਲ ਉਹਨੇ ਇੱਕ ਗੱਲ ਵੀ ਕਹੀ ਹੈ ਕਿ ਮੌਕੇ ਦੋ ਕਿਸਮ ਦੇ ਹੁੰਦੇ। ਇੱਕ ਬੁਰੇ ਮੌਕੇ ਹੁੰਦੇ ਕਿ ਤੁਹਾਨੂੰ ਕਿਸੇ ਦਾ ਧਨ ਚੋਰੀ ਕਰਨ ਦਾ ਮੌਕਾ ਮਿਲਦਾ ਹੈ, ਹੇਰਾਫੇਰੀ ਕਰਨ ਦਾ ਮੌਕਾ ਮਿਲਦਾ ਹੈ, ਕਿਸੇ ਨਾਲ ਬੇਈਮਾਨੀ ਕਰਨ ਦਾ ਮੌਕਾ ਮਿਲਦਾ ਹੈ। ਤਾਂ ਕਹਿੰਦੇ ਬੇਈਮਾਨੀ, ਚੋਰੀ ਕਰਕੇ, ਠੱਗੀ ਕਰਕੇ ਤੁਸੀਂ ਜੀਵਨ 'ਚ ਕਦੀ ਅਮੀਰ ਕਾਮਯਾਬ ਨਹੀਂ ਹੋ ਸਕਦੇ। ਜਦੋਂ ਕੁਦਰਤ ਸਹੀ ਮੌਕਾ ਦੇਵੇ, ਸਹੀ ਮੌਕੇ ਨੂੰ ਪਹਿਚਾਣੋ, ਅੱਛਾਈ ਨੂੰ ਪਹਿਚਾਣੋ। ਕਿਉਂਕਿ ਜਿਹਨੇ ਵੀ ਬਿਲ ਗੇਟਸ ਦੇ ਬਾਰੇ ਪੜ੍ਹਿਆ ਹੋਏਗਾ, ਉਹਨੂੰ ਇਹ ਵੀ ਪਤਾ ਹੋਏਗਾ ਕਿ ਉਹ ਬਹੁਤ ਬੜਾ ਦਾਨੀ ਵੀ ਹੈ। ਉਹਨੇ ਜਿੰਨੇ ਪੈਸੇ ਕਮਾਏ ਆ, ਦਾਨ ਵੀ ਬਹੁਤ ਕਰਦਾ ਹੈ। ਉਹ ਕਹਿੰਦਾ, ਮੈਂ ਕਦੀ ਮੌਕਾ ਨਹੀਂ ਗਵਾਉਂਦਾ, ਜਦੋਂ ਮੈਨੂੰ ਕਿਸੇ ਦੀ ਹੈਲਪ ਕਰਨ ਦਾ ਮੌਕਾ ਮਿਲਦਾ, ਮੈਂ ਜ਼ਰੂਰ ਕਰਦਾ। ਇਹ ਮੌਕੇ ਹੁੰਦੇ ਐ ਕਿ ਜਦੋਂ ਮੈਂ ਕੁਝ ਦਾਨ ਪੁੰਨ ਕਰਦਾ ਹਾਂ, ਭਲਾ ਕਰਦਾ ਹਾਂ, ਤਾਂ ਮੈਨੂੰ ਇਦਾਂ ਲੱਗਦਾ ਮੇਰਾ ਗੋਡ ਮੈਨੂੰ ਦੇਖ ਰਿਹਾ ਹੈ, ਤਾਂ ਜੇ ਉਹ ਮੈਨੂੰ ਦੇਖ ਰਿਹਾ ਤਾਂ ਮੈਨੂੰ ਬਹੁਤ ਦੇਵੇਗਾ ਉਹ, ਕਿਉਂਕਿ ਜਿਹੜਾ ਉਹਦੀ ਨਜ਼ਰ 'ਚ ਆ ਗਿਆ, ਉਹਨੂੰ ਕਮੀ ਕਦੀ ਆ ਹੀ ਨਹੀਂ ਸਕਦੀ। ਹੁਣ ਦੇਖੋ, ਏਡੇ ਏਡੇ ਅਮੀਰ ਆਦਮੀ ਵੀ ਇਹ ਚੀਜ਼ ਮੰਨਦੇ ਐ ਕਿ ਅਸੀਂ ਕੁਝ ਐਸਾ ਕਰੀਏ ਕਿ ਉਹਦੀਆਂ ਨਜ਼ਰਾਂ 'ਚ ਆਈਏ। ਹੁਣ ਤੁਸੀਂ ਸੋਚੋ, ਪੁੱਛੋ ਆਪਣੇ ਆਪ ਨੂੰ ਕਿ ਮੈਂ ਐਸਾ ਕੀ ਕਰਦਾ ਕਿ ਆਪਣੇ ਮਾਲਕ ਦੀਆਂ ਨਜ਼ਰਾਂ 'ਚ ਆਵਾਂ। ਕਈ ਵਾਰ ਬੰਦਾ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦਾ ਨਾ, ਪਤਾ ਕੀ ਕਰਦਾ ਹੈ? ਉਹ ਲੈ, ਅਸੀਂ ਤਾਂ ਜਾਣਾ, ਲੰਗਰ ਛਕ ਕੇ ਆ ਜਾਣਾ। ਉਹ ਸਤਸੰਗ ਵਿੱਚ ਵੀ ਨਹੀਂ ਆਉਂਦਾ, ਬੈਠਦਾ ਵੀ ਨਹੀਂ ਹੈ, ਸਤਸੰਗ ਵੀ ਨਹੀਂ ਸੁਣਦਾ, ਨਜ਼ਰ 'ਚ ਵੀ ਨਹੀਂ ਆਉਂਦਾ। ਔਰ ਕਈ ਵਾਰ ਸਾਨੂੰ ਪੁੱਛਣਾ ਪੈਂਦਾ, ਉਹ ਕੀ ਗੱਲ, 11ਵੀਂ ਤੇ ਨਹੀਂ ਆਏ? ਨਹੀਂ ਮਾਲਕੋ, ਰਸ਼ ਬੜਾ ਸੀ, ਸੋਚਿਆ ਇੱਥੋਂ ਚੱਲ ਜਾਈਏ। ਪੈਸਾ ਵੀ ਖਰਚਿਆ, ਗੱਡੀ ਦਾ ਕਿਰਾਇਆ ਵੀ ਲਾਇਆ, ਆਏ ਵੀ ਤਾਂ ਨਜ਼ਰ 'ਚ ਨਾ ਆਏ, ਤਾਂ ਫਾਇਦਾ ਕੀ ਹੋਇਆ ਫਿਰ? ਲੰਗਰ ਛਕਣ ਆਏ ਸੀ, ਲੰਗਰ ਤਾਂ ਫਿਰ ਘਰ ਵੀ ਮਿਲ ਜਾਂਦਾ ਹੈ। ਸੋ ਕੋਸ਼ਿਸ਼ ਸਾਨੂੰ ਕਰਨੀ ਚਾਹੀਦੀ ਹੈ ਕਿ ਉਹ ਕਰਮ ਕਰੀਏ ਕਿ ਫਕੀਰਾਂ ਦੀ ਨਜ਼ਰ 'ਚ ਆਂਦੇ ਰਹੀਏ ਅਸੀਂ।
ਰਸ਼ ਜਿੰਨਾ ਮਰਜ਼ੀ ਹੋਵੇ, ਭੀੜ ਜਿੰਨੀ ਮਰਜ਼ੀ ਹੋਵੇ, 10 ਮਿੰਟ ਨਾਲ, ਅੱਧੇ ਘੰਟੇ ਨਾਲ ਕੋਈ ਫਰਕ ਨਹੀਂ ਪੈ ਜਾਂਦਾ। ਕੁਛ ਨਾ ਕੁਛ ਇਦਾਂ ਦਾ ਕਰਮ ਕਰਨਾ ਪੈਂਦਾ ਹੈ, ਚਾਹੇ ਉਹ ਸੇਵਾ, ਸਿਮਰਨ, ਭਗਤੀ ਦੇ ਜ਼ਰੀਏ, ਚਾਹੇ ਅੱਛਾਈ ਦੇ ਜ਼ਰੀਏ, ਯਾਨੀ ਕੁਛ ਨਾ ਕੁਛ ਨੇਕੀ ਕਰਨੀ ਪੈਂਦੀ ਹੈ, ਫਿਰ ਉਹਦੀ ਰਹਿਮਤ ਸਾਡੇ ਤੱਕ ਪਹੁੰਚਦੀ। ਤੇ ਜੇ ਬੰਦਾ ਸੋਚੇ ਤਾਂ ਜਿੱਦਾਂ ਹਜ਼ਰਤ ਅਲੀ ਨੇ ਕਿਹਾ, कामयाबी, खुशी, सेहत और रहमत कभी किसी का इंतजार नहीं करते। अगर इनको हासिल करना है तो तुम्हें कोशिश करनी पड़ेगी। उठो, कोशिश करो और इनको हासिल कर लो। ਕਹਿੰਦੇ ਉੱਠ, ਕੋਸ਼ਿਸ਼ ਕਰ। ਹੁਣ ਜੇ ਸਿਹਤ ਦੀ ਗੱਲ ਵੀ ਲੈ ਲਈਏ, ਇੱਕ ਬੰਦਾ ਬਿਮਾਰ ਹੈ ਤੇ ਜੇ ਸੋਚੇ ਮੈਨੂੰ ਬੈਠੇ ਬੈਠੇ ਨੂੰ ਸਿਹਤ ਮਿਲ ਜਾਵੇ ਤਾਂ ਮਿਲ ਜਾਏਗੀ? ਬੈਠੇ ਬੈਠੇ ਤਾਂ ਬਿਮਾਰੀ ਹੋਰ ਵਧਣੀ ਹੈ। ਉਹਨੂੰ ਕੋਸ਼ਿਸ਼ ਕਰਨੀ ਪੈਣੀ ਹੈ ਕਿ ਮੈਂ ਹੈਲਦੀ ਡਾਈਟ ਖਾਵਾਂ ਜਾਂ ਕੋਈ ਐਕਸਰਸਾਈਜ਼ ਕਰਾਂ ਜਾਂ ਕੋਈ ਅੱਛੀ ਮੈਡੀਸਨ ਲਵਾਂ, ਕੋਸ਼ਿਸ਼ ਕਰਾਂ ਤਾਂ ਸਿਹਤ ਵੀ ਮੇਰੇ ਤੱਕ ਜ਼ਰੂਰ ਪਹੁੰਚੇਗੀ। ਫਿਰ ਕਾਮਯਾਬੀ ਦੀ ਗੱਲ ਕਰ ਲਓ। ਹੁਣ ਰਹਿਮਤ ਦੀ ਗੱਲ ਤਾਂ ਹੋ ਗਈ, ਕਾਮਯਾਬੀ ਵੀ ਇਦਾਂ ਹੀ ਮਿਲਦੀ ਹੈ ਨਾ। ਹੁਣ ਇੱਕ ਬੰਦੇ ਨੇ ਸਿਖਰ ਤੇ ਚੜ੍ਹਨਾ ਹੋਵੇ ਜਾਂ ਇੱਕ ਬੰਦੇ ਨੇ ਕੋਈ ਅੱਛੀ ਨੌਕਰੀ ਹਾਸਿਲ ਕਰਨੀ ਹੋਵੇ ਤਾਂ ਬੈਠੇ ਨੂੰ ਥੋੜ੍ਹੀ ਇੰਤਜ਼ਾਰ ਕਰ ਰਹੀ ਹੈ ਨੌਕਰੀ ਮਿਲ ਜਾਣੀ ਹੈ। ਨਹੀਂ, ਉਹਦੇ ਵਾਸਤੇ ਸਾਨੂੰ ਕਿੰਨੀ ਕੋਸ਼ਿਸ਼ ਕਰਨੀ ਪੈਣੀ ਹੈ। ਕਿਉਂਕਿ ਇੱਥੇ ਐਡੀਸਨ ਦੀ ਗੱਲ ਵੀ ਦੱਸ ਦਈਏ। ਐਡੀਸਨ ਜਿਸ ਨੇ ਬੱਲਬ ਦੀ ਖੋਜ ਕੀਤੀ ਸੀ, ਬਹੁਤ ਬੜੇ ਵਿਗਿਆਨਿਕ ਸੀ। ਇੱਕ ਦਿਨ ਕਿਸੇ ਨੇ ਉਹਨਾਂ ਨੂੰ ਸਫਲਤਾ ਦਾ ਰਾਜ ਪੁੱਛਿਆ। ਜਿੱਦਾਂ ਬਿਲ ਗੇਟਸ ਨੂੰ ਪੁੱਛਿਆ ਨਾ, ਉਹਨਾਂ ਦੱਸਿਆ ਮੈਂ ਮੌਕਾ ਕਦੀ ਗੁਆਂਦਾ ਨਹੀਂ ਹੈ, ਜਿੱਥੇ ਕੁਝ ਅੱਛਾ ਕਰਨ ਦਾ ਮੌਕਾ ਮਿਲਦਾ ਮੈਂ ਜ਼ਰੂਰ ਕਰਦਾ ਹਾਂ, ਫਿਰ ਹੀ ਮੈਂ ਉਹਦੀਆਂ ਨਜ਼ਰਾਂ ਚ ਆਉਂਦਾ ਹੈ। ਅੱਛਾ, ਅੱਜ ਤੋਂ ਇੱਕ ਪੁਆਇੰਟ ਤੁਸੀਂ ਵੀ ਨੋਟ ਕਰ ਲੈਣਾ ਕਿ ਜਦੋਂ ਵੀ ਜੀਵਨ 'ਚ ਮੈਨੂੰ ਕੁਝ ਅੱਛਾ ਕਰਨ ਦਾ ਮੌਕਾ ਮਿਲੇ ਤਾਂ ਉਹ ਮੈਂ ਜ਼ਰੂਰ ਕਰਾਂ। ਔਰ ਉੱਥੇ ਜ਼ਰੂਰੀ ਨਹੀਂ ਹੈ ਕਿ ਮੈਂ ਲੱਖਾਂ ਹੀ ਖਰਚ ਕਰਕੇ ਕਰਨਾ ਹੈ। ਕਈ ਵਾਰਾਂ ਰਹਿਮਤ ਬਹੁਤ ਬੜੀ ਹੁੰਦੀ ਹੈ ਤਾਂ ਖਰਚਾ ਬੜਾ ਥੋੜ੍ਹਾ ਕਰਨਾ ਪੈਂਦਾ ਹੈ। ਔਰ ਜੇ ਬੰਦਾ ਕਹੇ ਜੇਬ 'ਚ ਕੁਝ ਵੀ ਨਹੀਂ ਹੈ, ਤਾਂ ਮੈਂ ਇਦਾਂ ਦੇ ਬਹੁਤ ਮੌਕੇ ਆਉਂਦੇ, ਮੈਂ ਕਿਸੇ ਨੂੰ ਹੱਸ ਕੇ ਬੁਲਾ ਕੇ, ਕਿਸੇ ਦਾ ਧੰਨਵਾਦ ਕਰਕੇ, ਕਿਸੇ ਨੂੰ ਖੁਸ਼ੀ ਦੇ ਕੇ ਉਹ ਵੀ ਨੇਕੀ ਕਮਾ ਸਕਦਾ, ਤਾਂ ਕਿ ਆਪਣੇ ਮਾਲਿਕ ਦੀਆਂ ਨਜ਼ਰਾਂ 'ਚ ਆਵਾਂ ਮੈਂ ਕਿ ਕੁਝ ਅੱਛਾ ਕਰ ਰਿਹਾ।